ਇਲਾਕੇ ਦੀ ਪ੍ਰਸਿੱਧ ਸੰਸਥਾ ਸੰਤ ਬਾਬਾ ਜਮੀਤ ਸਿੰਘ ਜੀ ਚੈਰੀਟੇਬਲ ਟਰੱਸਟ ਲੋਪੋ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਤ ਬਾਬਾ ਜਮੀਤ ਸਿੰਘ ਜੀ ਸੀਨੀਅਰ ਸੈਕੰਡਰੀ ਸਕੂਲ ਲੋਪੋ ਵਿਖੇ ਸਵਾਮੀ ਜਗਰਾਜ ਸਿੰਘ ਜੀ ਲੰਗਰਾਂ ਵਾਲਿਆਂ ਦੀ ਯੋਗ ਅਗਵਾਈ ਹੇਠ Lohri ਦਾ ਪ੍ਰੋਗਰਾਮ ‘ਧੀਆਂ ਦੀ ਲੋਹੜੀ’ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਧਾਰਮਿਕ ਸ਼ਖਸੀਅਤਾਂ ਤੋਂ ਇਲਾਵਾ ਪ੍ਰਸ਼ਾਸਨ ਦੇ ਉੱਚ ਅਧਿਕਾਰੀ, ਰਾਜਨੀਤਿਕ ਸ਼ਖਸੀਅਤਾਂ ਅਤੇ ਫਿਲਮ ਸਟਾਰਾਂ ਨੇ ਵੀ ਸ਼ਮੂਲੀਅਤ ਕੀਤੀ। ਸਵਾਮੀ ਜਗਰਾਜ ਸਿੰਘ ਜੀ ਲੋਪੋ ਦੀ ਯੋਗ ਅਗਵਾਈ ਅਤੇ ਚੇਅਰਮੈਨ ਜਗਜੀਤ ਸਿੰਘ ਸਿੱਧੂ ਦੇ ਯੋਗ ਪ੍ਰਬੰਧਾਂ ਹੇਠ ਹੋਏ ਇਸ ਬਹੁਤ ਵੱਡੇ ਪੱਧਰ ਦੇ ਪ੍ਰੋਗਰਾਮ ‘ਧੀਆਂ ਦੀ ਲੋਹੜੀ’ ਦਾ ਉਦਘਾਟਨ ਸਵਾਮੀ ਜਗਰਾਜ ਸਿੰਘ ਜੀ ਲੋਪੋ ਦੇ ਨਾਲ ਨਿਹਾਲ ਸਿੰਘ ਵਾਲਾ ਦੇ ਵਿਧਾਇਕ Manjit Singh Bilaspur ਅਤੇ ਉੱਘੇ ਫਿਲਮ ਸਟਾਰ ਹੋਬੀ ਧਾਲੀਵਾਲ ਨੇ ਰੀਬਨ ਕੱਟ ਕੇ ਕੀਤਾ। ਉਸ ਤੋਂ ਬਾਅਦ ਪੂਰੇ ਰਸਮਾਂ ਰਿਵਾਜਾਂ ਨਾਲ Lohri ਬਾਲੀ ਗਈ ਅਤੇ ਹਾਜ਼ਰ ਸਾਰੇ ਹੀ ਲੋਕਾਂ ਨੂੰ ਧੀਆਂ ਦੀ Lohri ਵੰਡੀ ਗਈ। ਇਸ ਪ੍ਰੋਗਰਾਮ ਵਿੱਚ Additional Deputy Commissioner Madam Anita Darshi ਅਤੇ ਮੈਡਮ Charu Mita, SDM ਧਰਮਕੋਟ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਹਾਜ਼ਰ ਹੋਏ। ਉਪਰੋਕਤ ਮਹਿਮਾਨਾਂ ਨੇ 51 ਅਜਿਹੇ ਮਾਪਿਆਂ ਨੂੰ ਤੋਹਫੇ ਦੇ ਕੇ ਸਨਮਾਨਿਤ ਕੀਤਾ, ਜਿਨ੍ਹਾਂ ਦੇ ਘਰ ਪਿਛਲੇ ਸਾਲ ਦੌਰਾਨ ਧੀਆਂ ਨੇ ਜਨਮ ਲਿਆ ਸੀ ਅਤੇ ਉਹਨਾਂ ਮਾਪਿਆਂ ਨੇ ਧੀਆਂ ਦੇ ਪੁੱਤਾਂ ਵਾਂਗ ਲਾਡ ਲਡਾਏ ਹਨ। ਸਮਾਗਮ ਵਿੱਚ ਬੱਚਿਆਂ ਵੱਲੋਂ ਗਿੱਧਾ, ਭੰਗੜਾ, ਸੰਮੀ, ਨਾਟਕ ਅਤੇ ਸੱਭਿਆਚਾਰਕ ਗੀਤਾਂ ਤੇ ਗਿੱਧੇ ਦੀਆਂ ਕਈ ਆਈਟਮਾਂ ਪੇਸ਼ ਕੀਤੀਆਂ ਗਈਆਂ। ਸਟੇਜ ਤੋਂ ਬੋਲਦਿਆਂ ਵਿਧਾਇਕ Manjit Singh Bilaspur, film star Hobby Dhaliwal, ADC Madam Anita Darshi ਅਤੇ ਮੈਡਮ Charu Mita, SDM ਧਰਮਕੋਟ ਨੇ ਕਿਹਾ ਕਿ ਭਰੂਣ ਹੱਤਿਆ ਕਾਰਨ ਲੜਕੀਆਂ ਦੀ ਗਿਣਤੀ ਵਿੱਚ ਗਿਰਾਵਟ ਆਈ ਹੈ। ਹੁਣ ਸਾਨੂੰ ਲੜਕੀਆਂ ਨੂੰ ਸਮਾਜ ਵਿੱਚ ਉੱਚਾ ਸਨਮਾਨ ਦਿਵਾਉਣ ਲਈ ਵੱਡੇ ਉਪਰਾਲਿਆਂ ਦੀ ਲੋੜ ਹੈ। ਉਹਨਾਂ ਨੂੰ ਮਾਇਕ ਤੌਰ ਤੇ ਆਤਮ ਨਿਰਭਰ ਬਣਾਉਣਾ ਸਾਡੀ ਜ਼ਿੰਮੇਵਾਰੀ ਹੈ। ਇਸ ਮੌਕੇ ਉਪਰੋਕਤ ਤੋਂ ਇਲਾਵਾ ਰਿਟਾਇਰਡ ਐਸਪੀ ਸਰਦਾਰ ਮੁਖਤਿਆਰ ਸਿੰਘ ਟਿੱਕਾ ਸਿੱਧੂ ਲੁਧਿਆਣਾ, ਹਰਜੀਤ ਸਿੰਘ ਸਰਪੰਚ ਲੋਪੋ, ਸਰਦਾਰ ਜੋਗਿੰਦਰ ਸਿੰਘ ਸਾਬਕਾ ਸਰਪੰਚ ਰਸੂਲਪੁਰ, ਅਮਰੀਕ ਸਿੰਘ ਲੋਪੋ, ਤੀਰਥ ਸਿੰਘ ਲੋਪੋ, ਜਥੇਦਾਰ ਬਲਦੇਵ ਸਿੰਘ, ਸੁਖਦੀਪ ਸਿੰਘ ਸਿੱਧੂ, ਪ੍ਰਿੰਸੀਪਲ ਬਲਜਿੰਦਰ ਸਿੰਘ, ਚੇਅਰਮੈਨ ਜਗਜੀਤ ਸਿੰਘ ਸਿੱਧੂ, ਅਜੀਤ ਸਿੰਘ ਬਾਬੇਕੇ, ਮਨਜੀਤ ਕੌਰ ਸਿੱਧੂ, ਮਿਹਰ ਸਿੰਘ ਕ੍ਰਿਸ਼ਨਪੁਰਾ, ਗੁਰਵਿੰਦਰਦੀਪ ਕੌਰ ਸਿੱਧੂ, ਭਗਵਾਨ ਸਿੰਘ ਕਿਸ਼ਨਪੁਰਾ, ਕੇਰੂ ਸਿੰਘ ਰਸੂਲਪੁਰ ਆਦਿ ਸਕੂਲ ਦਾ ਸਟਾਫ, ਵਿਦਿਆਰਥੀ ਅਤੇ ਸੇਵਾਦਾਰ ਹਾਜ਼ਰ ਸਨ।
ਸੰਤ ਬਾਬਾ ਜਮੀਤ ਸਿੰਘ ਜੀ ਦੇ ਆਸ਼ੀਰਵਾਦ ਸਦਕਾ ਔਰ ਸੰਤ ਬਾਬਾ ਜਗਰਾਜ ਸਿੰਘ ਜੀ ਲੰਗਰਾਂ ਵਾਲੇ, ਉਹਨਾਂ ਦੀ ਯੋਗ ਅਗਵਾਈ, ਦਿਸ਼ਾ ਨਿਰਦੇਸ਼ ਹੇਠ ਔਰ ਮੇਰੇ ਛੋਟੇ ਵੀਰ ਜਗਜੀਤ ਸਿੰਘ ਜੀ ਲੋਪੋ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਚੱਲ ਰਹੀ ਇਹ ਸੰਸਥਾ ਦੇ ਵਿੱਚ ਅੱਜ Lohri ਦਾ ਸਮਾਗਮ ਕਰਵਾਇਆ ਜਾ ਰਿਹਾ ਹੈ। ਔਰ ਅੱਜ ਦੇ ਇਸ ਸਮਾਗਮ ਦੇ ਵਿੱਚ ਬਹੁਤ ਮਹਾਨ ਸ਼ਖਸੀਅਤਾਂ ਪਹੁੰਚੀਆਂ ਨੇ, ਜਿਨ੍ਹਾਂ ਵਿੱਚ ਫਿਲਮ ਇੰਡਸਟਰੀ ਦੇ ਬਹੁਤ ਵੱਡੇ ਹਸਤਾਖਰ ਹੋਬੀ ਧਾਲੀਵਾਲ ਜੀ ਔਰ ADC ਮੈਮ Anita Darshi ਜੀ ਔਰ SDM ਮੈਮ Charu Mita ਜੀ, ਹੋਰ ਵੀ ਜਿੰਨੀਆਂ ਸਨਮਾਨਯੋਗ ਸ਼ਖਸੀਅਤਾਂ ਅੱਜ ਦੇ ਸਮਾਗਮ ਦੇ ਵਿੱਚ ਪਹੁੰਚੀਆਂ ਨੇ, ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Lohri ਖੁਸ਼ੀਆਂ ਦਾ ਪ੍ਰਤੀਕ ਹੈ। ਜਦੋਂ ਕਿਸੇ ਦੇ ਬੱਚਾ ਪੈਦਾ ਹੁੰਦਾ, ਲੜਕਾ ਪੈਦਾ ਹੁੰਦਾ ਖਾਸ ਕਰਕੇ, ਤਾਂ ਸਾਡੇ ਸਮਾਜ ਦੇ ਵਿੱਚ ਉਹਦੀ Lohri ਮਨਾਈ ਜਾਂਦੀ ਹੈ, ਖੁਸ਼ੀਆਂ ਮਨਾਈਆਂ ਜਾਂਦੀਆਂ, ਰਿਸ਼ਤੇਦਾਰ ਇਕੱਠੇ ਹੁੰਦੇ ਆ ਔਰ ਬਹੁਤ ਵਧੀਆ ਮਾਹੌਲ ਬਣਾਇਆ ਜਾਂਦਾ। ਤੇ ਜਦੋਂ ਪਿਛਲੇ ਸਮਿਆਂ ਦੇ ਵਿੱਚ ਲੜਕੀ ਪੈਦਾ ਹੁੰਦੀ ਸੀ ਤਾਂ ਸੋਗ ਮਨਾਇਆ ਜਾਂਦਾ ਸੀ, ਲੋਹੜੀਆਂ ਨਹੀਂ ਸੀ ਮਨਾਈਆਂ ਜਾਂਦੀਆਂ। ਸੋ ਮੈਂ ਬਹੁਤ ਸ਼ਲਾਘਾ ਕਰਦਾ ਇਸ ਸੰਸਥਾ ਦੀ, ਪ੍ਰਿੰਸੀਪਲ ਜਗਜੀਤ ਸਿੰਘ ਜੀ, ਸੰਤ ਜਗਰਾਜ ਸਿੰਘ ਜੀ ਲੰਗਰਾਂ ਵਾਲੇ, ਜਿਨ੍ਹਾਂ ਨੇ ਬਹੁਤ ਸੋਹਣੀ ਪਿਰਤ ਪਾਈ ਆ, ਲੜਕਿਆਂ ਦੀ Lohri ਮਨਾਈ ਜਾ ਰਹੀ ਆ ਔਰ ਹਰ ਸਾਲ Lohri ਮਨਾਉਂਦੇ ਨੇ। ਇਹਦੇ ਨਾਲ ਬੱਚਿਆਂ ਦੇ ਵਿੱਚ, ਲੜਕਿਆਂ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਔਰ ਆਪਣੀ ਮਹੱਤਤਾ ਬਾਰੇ ਉਹਨਾਂ ਨੂੰ ਪਤਾ ਲੱਗਦਾ। ਜਦੋਂ 15ਵੀਂ ਸਦੀ ਦਾ ਅੱਧ ਸੀ, ਜਦੋਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਹੋਇਆ, ਤਾਂ ਉਸ ਸਮੇਂ ਸਾਡੇ ਸਮਾਜ ਦੇ ਵਿੱਚ ਬੜਾ ਮਾੜਾ ਵਰਤਾਰਾ ਚੱਲ ਰਿਹਾ ਸੀ, ਖਾਸ ਕਰਕੇ ਲੜਕੀਆਂ ਨੂੰ ਉਹਨਾਂ ਦੀ ਕਈ ਤਰ੍ਹਾਂ ਦੇ ਮਤਲਬ ਸਮੱਸਿਆਵਾਂ ਦੇ ਵਿੱਚੋਂ ਲੰਘਣਾ ਪੈਂਦਾ ਸੀਗਾ। ਸਤੀ ਪ੍ਰਥਾ ਦੀ ਰਸਮ ਸੀ, ਬਾਲ ਵਿਆਹ ਸੀ। ਮੇਰੇ ਕਹਿਣ ਤੋਂ ਭਾਵ ਲੜਕੀਆਂ ਤੋਂ ਬੜੇ ਕਸ਼ਟਮਈ ਜੀਵਨ ਹੁੰਦਾ ਸੀ। ਤਾਂ ਬਾਬੇ ਨਾਨਕ ਨੇ ਸੋ ਕੋ ਮੰਦਾ ਆਖੀਏ ਜਿਤ ਜੰਮੇ ਰਜਾਨ ਵਰਗੇ ਸ਼ਲੋਕਾਂ ਦੀ ਰਚਨਾ ਕੀਤੀ ਔਰ ਲੋਕਾਂ ਨੂੰ ਜਾਗਰੂਕ ਕੀਤਾ ਕਿ ਲੜਕੀਆਂ ਨੂੰ ਮੌਕੇ ਦਿਓ, ਔਰ ਅੱਜ ਦੇ ਸਮਾਜ ਦੇ ਵਿੱਚ ਲੜਕੀਆਂ ਨੂੰ ਮੌਕੇ ਦਿੱਤੇ ਜਾ ਰਹੇ ਆ ਔਰ ਲੜਕੀਆਂ ਲੜਕਿਆਂ ਦੇ ਮੁਕਾਬਲੇ ਪੜ੍ਹਾਈ ਦੇ ਵਿੱਚ ਅੱਗੇ ਆ ਰਹੀਆਂ ਨੇ। ਜਦੋਂ ਵੀ 10ਵੀਂ ਕਲਾਸ ਦੇ ਰਿਜ਼ਲਟ ਆਉਂਦੇ ਆ, 12ਵੀਂ ਦੇ ਬੋਰਡ ਦੇ ਆਉਂਦੇ ਆ, ਤੇ ਉਹਨਾਂ ਦੇ ਵਿੱਚ ਹਮੇਸ਼ਾ ਲੜਕੀਆਂ ਬਾਜੀ ਮਾਰਦੀਆਂ ਆ। ਹੁਣੇ ਹੁਣੇ ਲੜਕੀਆਂ ਜੱਜ ਬਣੀਆਂ ਨੇ ਗਰੀਬ ਪਰਿਵਾਰਾਂ ਦੀਆਂ। ਮੇਰੇ ਕਹਿਣ ਤੋਂ ਭਾਵ ਜੇ ਲੜਕੀਆਂ ਨੂੰ ਮੌਕਾ ਮਿਲੂਗਾ ਤਾਂ ਉਹ ਲੜਕਿਆਂ ਦੇ ਨਾਲੋਂ ਜ਼ਿਆਦਾ ਅੱਗੇ ਵਧਦੀਆਂ ਨੇ। ਸਾਡੇ ਵਿੱਚ ਮੈਡਮ Anita Darshi ਜੀ ਬੈਠੇ ਨੇ, ਜਿਹੜੇ ਪੜ੍ਹ ਲਿਖ ਕੇ ADC ਬਣੇ ਨੇ। ਮੈਡਮ SDM ਬੈਠੇ ਨੇ, Charu Mita ਜੀ ਪੜ੍ਹ ਲਿਖ ਕੇ SDM ਬਣੇ ਨੇ। ਇਸ ਕਰਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਮਾਪੇ ਬੈਠੇ ਨੇ ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਨੂੰ ਲੜਕੀਆਂ ਨੂੰ ਅੱਗੇ ਵਧਣ ਦੇ ਵੱਧ ਤੋਂ ਵੱਧ ਮੌਕੇ ਦੇਣੇ ਚਾਹੀਦੇ ਆ, ਤਾਂ ਕਿ ਲੜਕੀਆਂ ਲੜਕਿਆਂ ਦੀ ਤਰ੍ਹਾਂ ਸਮਾਜ ਦੇ ਵਿੱਚ ਇੱਕ ਆਪਣਾ ਵਧੀਆ ਸਥਾਨ ਬਣਾ ਸਕਣ, ਅੱਗੇ ਵਧ ਸਕਣ ਤੇ ਸਾਡਾ ਸਮਾਜ ਤਰੱਕੀ ਕਰ ਸਕੇ। ਸੋ ਮੈਂ ਇੰਨੇ ਲਫ਼ਜ਼ਾਂ ਦੇ ਨਾਲ ਦੁਬਾਰਾ ਫੇਰ ਇਸ ਸੰਸਥਾ ਦੇ ਮਾਲਕ ਜਗਜੀਤ ਸਿੰਘ ਜੀ, ਜਗਰਾਜ ਸਿੰਘ ਜੀ ਲੰਗਰਾਂ ਵਾਲੇ ਸੰਤ, ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਕਿ ਇਸ ਤਰ੍ਹਾਂ ਦੇ ਜਿਹੜੇ ਸਮਾਗਮ ਆ ਉਹ ਕਰਾਉਣੇ ਚਾਹੀਦੇ ਆ। ਸੋ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸੰਗਤ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਾਂ ਅੱਜ ਉਹਨਾਂ ਧੀਆਂ ਨੂੰ ਜਾਂ ਉਹਨਾਂ ਦੀਆਂ ਮਾਵਾਂ ਨੂੰ ਸਨਮਾਨਿਤ ਕੀਤਾ ਜਿਨ੍ਹਾਂ ਨੇ ਆਪਣੀਆਂ ਧੀਆਂ ਨੂੰ ਜਿਹੜਾ ਹੈ ਉਹ ਪੁੱਤਰਾਂ ਦੇ ਬਰਾਬਰ ਸਮਝਿਆ ਹੈ, ਉਹਨਾਂ ਨੂੰ ਪਾਲਿਆ ਪੋਸਿਆ ਹੈ। ਪਰ ਗੱਲ ਸਿਰਫ ਇੱਥੇ ਖਤਮ ਨਹੀਂ ਹੁੰਦੀ। ਆਪਣੀ ਜਿਹੜੀ ਮੇਨ ਟੀਚਾ ਹੈਗਾ ਜਿਹੜਾ ਆਪਣਾ ਕੁੜੀਆਂ ਜਿਹੜੀਆਂ ਹੈਗੀਆਂ ਉਹ ਅੱਗੇ ਕਿਵੇਂ ਵਧਣਗੀਆਂ, ਉਹਦੇ ਵਿੱਚ ਸਭ ਤੋਂ ਵੱਡੀ ਚੀਜ਼ ਹੈਗੀ ਹੈ ਫਾਈਨੈਂਸ਼ੀਅਲ ਇੰਡੀਪੈਂਡੈਂਸ, ਜਿਹਨੂੰ ਆਪਾਂ ਕਹਿੰਦੇ ਆ ਕਿ ਆਰਥਿਕ ਜਿਹੜੀ ਹੈਗੀ ਹੈ ਫਰੀਡਮ ਉਹਨਾਂ ਦੀ। ਉਹਨਾਂ ਨੂੰ ਪੜ੍ਹਾ ਲਿਖਾ ਕੇ ਅਸੀਂ ਵੱਡੇ ਕਰਕੇ ਜਿਹੜਾ ਹੈਗਾ ਉਹਨਾਂ ਦੇ ਜਿਹੜਾ ਹੈਗਾ ਸਿਰਫ ਵਿਆਹ ਤੱਕ ਨਹੀਂ ਰਹਿਣਾ ਹੈਗਾ, ਆਪਾਂ ਉਹਨਾਂ ਨੂੰ ਕੁਝ ਬਣਾਉਣਾ ਹੈਗਾ ਤਾਂ ਕਿ ਉਹ ਆਪਣੀ ਆਪ ਦੀ ਕਮਾਈ ਕਰ ਸਕਣ, ਆਰਥਿਕ ਤੌਰ ਤੇ ਜਿਹੜਾ ਹੈਗਾ ਉਹ ਫ੍ਰੀ ਹੋ ਸਕਣ, ਤਾਂ ਕਿ ਉਹ ਆਪਣੇ ਜਿੰਨੇ ਡਿਸੀਜਨ ਹੈਗੇ ਆ ਲਾਈਫ ਦੇ ਉਹ ਲੈ ਸਕਣ।
ਅਸੀਂ ਸਿਰਫ ਇਸ ਕਰਕੇ ਪਿੱਛੇ ਰਹਿ ਜਾਂਦੇ ਹਾਂ ਜਾਂ ਕੁੜੀਆਂ ਸਿਰਫ ਇਸ ਕਰਕੇ ਪਿੱਛੇ ਰਹਿ ਜਾਂਦੀਆਂ ਕਿਉਂਕਿ ਉਹਨਾਂ ਕੋਲ ਇੰਨੀ ਫਾਈਨੈਂਸ਼ੀਅਲ ਇੰਡੀਪੈਂਡੈਂਸ ਹੁੰਦੀ ਨਹੀਂ ਕਿ ਉਹ ਆਪਣੇ ਡਿਸੀਜਨ ਆਪ ਲੈ ਸਕਣ। ਆਪਾਂ ਸਿਰਫ ਕੁੜੀਆਂ ਨੂੰ ਇੰਨਾ ਹੀ ਦੇਣਾ ਹੈ, ਹੋਰ ਕੁਝ ਨਹੀਂ। ਉਹਨਾਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਨੂੰ ਆਰਥਿਕ ਤੌਰ ਤੇ ਜਿਹੜਾ ਹੈਗਾ ਬਿਲਕੁਲ ਫ੍ਰੀ ਕਰ ਦੇਣਾ ਹੈ, ਤਾਂ ਕਿ ਉਹ ਆਪਣੀ ਲਾਈਫ ਦੇ ਸਾਰੇ ਡਿਸੀਜਨ ਜਿੰਨੇ ਉਹਨਾਂ ਦੇ ਹੈਗੇ ਆ, ਉਹ ਆਪ ਲੈ ਸਕਣ, ਆਪਣੀ ਲਾਈਫ 'ਚ ਅੱਗੇ ਵੱਧ ਸਕਣ। ਤੇ ਇੱਥੇ ਜਿੰਨੀਆਂ ਮਾਵਾਂ ਬੈਠੀਆਂ, ਜਿੰਨੇ ਪੇਰੈਂਟਸ ਬੈਠੇ ਹੈ, ਜਿਹੜੇ ਬੱਚੀਆਂ ਦੇ ਹੈ, ਉਹਨਾਂ ਨੂੰ ਮੇਰੇ ਵੱਲੋਂ ਸਿਰਫ ਇੰਨਾ ਹੀ ਕਹਿਣਾ ਹੈ ਕਿ ਇਹਨਾਂ ਨੂੰ ਸਿਰਫ ਪੈਦਾ ਕਰਨ ਤੇ ਇਹਨਾਂ ਦਾ ਵਿਆਹ ਕਰਨ ਤੱਕ ਜਿਹੜਾ ਹੈਗਾ ਆਪਣਾ ਫਰਜ਼ ਨਹੀਂ ਖਤਮ ਹੁੰਦਾ। ਆਪਣਾ ਅਸਲੀ ਫਰਜ਼ ਉੱਥੇ ਖਤਮ ਹੁੰਦਾ ਜਿੱਥੇ ਅਸੀਂ ਇਹਨਾਂ ਨੂੰ ਫਾਈਨੈਂਸ਼ੀਅਲੀ ਇੰਡੀਪੈਂਡੈਂਟ, ਯਾਨੀ ਕਿ ਆਰਥਿਕ ਤੌਰ ਤੇ ਜਿਹੜਾ ਹੈਗਾ ਉਹ ਫ੍ਰੀ ਕਰ ਦਿੰਦੇ ਆ, ਤੇ ਕਿ ਇਹ ਆਪਣੀ ਲਾਈਫ ਜਿਹੜੀ ਹੈਗੀ ਉਹ ਆਪਣੇ ਬਲ ਤੇ, ਆਪਣੀਆਂ ਸ਼ਰਤਾਂ ਤੇ ਜਿਉ ਸਕਣ। ਤੇ ਸਿਰਫ ਇੰਨਾ ਹੀ ਮੈਸੇਜ ਹੈ ਮੇਰਾ। ਤੇ ਅਸੀਂ ਹਰ ਸਾਲ ਇਦਾਂ ਹੀ ਕੁੜੀਆਂ ਦੀ Lohri ਮਨਾਉਂਦੇ ਆ ਤੇ ਉੱਥੇ ਹਰ ਵਾਰੀ ਮੇਰਾ ਇਹੀ ਮੈਸੇਜ ਹੁੰਦਾ ਹੈ। ਤੇ ਜਿੰਨੇ ਵੀ ਪੇਰੈਂਟਸ ਇੱਥੇ ਬੈਠੇ ਨੇ, ਜੇ ਇਹਨਾਂ ਵਿੱਚੋਂ ਥੋੜੇ ਵੀ, ਮੈਂ ਤਾਂ ਕਹਿੰਦੀ ਆ ਸਾਰੇ ਹੀ ਵੈਸੇ 100% ਹੀ, ਪਰ ਜੇ ਥੋੜੇ ਵੀ ਇਹ ਮੈਸੇਜ ਸੁਣ ਕੇ ਤੇ ਆਪਣੀਆਂ ਕੁੜੀਆਂ ਲਈ ਉਹ ਕਰਦੇ ਆ ਜੋ ਮੈਂ ਅੱਜ ਇੱਥੇ ਕਿਹਾ ਹੈ, ਤਾਂ ਆਪਾਂ ਇੱਕ ਦਿਨ ਜਿਹੜਾ ਹੈਗਾ ਉਹ ਜਿਹੜੇ ਬੱਚੇ ਹੈਗੇ ਆਪਣੇ, ਉਹ ਅਮਰੀਕਾ ਕੈਨੇਡਾ ਛੱਡ ਕੇ ਸਾਰੇ ਇੰਡੀਆ 'ਚ ਹੀ ਰਹਿਣਗੇ, ਕਿਉਂਕਿ ਆਪਣੀ ਮੇਨ ਜਿਹੜੀ ਇਸ਼ੂ ਹੈਗਾ ਉਹ ਇਹੀ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਫਰੀਡਮ ਨਹੀਂ ਦਿੰਦੇ, ਉਹਨਾਂ ਨੂੰ ਫਾਈਨੈਂਸ਼ੀਅਲੀ ਵੀ ਫਰੀਡਮ ਨਹੀਂ ਦਿੰਦੇ, ਵੈਸੇ ਵੀ ਨਹੀਂ ਦਿੰਦੇ। ਤੇ ਇਸ ਕਰਕੇ ਮੇਰਾ ਤੁਹਾਡੇ ਅੱਗੇ, ਸਾਰਿਆਂ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੀਆਂ ਕੁੜੀਆਂ ਨੂੰ ਪੜ੍ਹਾਓ, ਲਿਖਾਓ, ਅੱਗੇ ਵਧਾਓ, ਉਹਨਾਂ ਨੂੰ ਇਸ ਤਰ੍ਹਾਂ ਨਾਲ ਜਿਹੜਾ ਹੈਗਾ ਪਾਲੋ ਪੋਸੋ ਕਿ ਉਹ ਆਪਣੀ ਜ਼ਿੰਦਗੀ ਜਿਹੜੀ ਹੈਗੀ ਹੈ, ਉਹਦੇ ਡਿਸੀਜਨ ਜਿਹੜੇ ਹੈਗੇ ਆ ਉਹ ਸਾਰੇ ਖੁਦ ਲੈ ਸਕਣ। Thank you.
Trust ਵੱਲੋਂ ਬੱਚਿਆਂ ਦੀ Lohri ਜੋ ਕਿ ਵੀ ਮਨਾ ਰਹੇ ਹਾਂ, ਤਾਂ ਕਿ ਬੱਚਿਆਂ ਦੇ ਜਨਮ ਵਿੱਚ, ਲੜਕੇ ਦੇ ਜਨਮ ਵਿੱਚ ਜੋ ਭੇਦਭਾਵ ਆ ਉਹਨੂੰ ਖਤਮ ਕੀਤਾ ਜਾ ਸਕੇ। ਇਹ ਸੁਨੇਹਾ ਦੇਣ ਦੇ ਲਈ ਇਹ Lohri ਦਾ ਜੋ ਪ੍ਰੋਗਰਾਮ ਆ ਸਾਰਾ, ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਇਸੇ ਤਰ੍ਹਾਂ ਹੀ ਕੀਤਾ ਜਾ ਰਿਹਾ। ਸੋ ਅੱਜ ਦੇ ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਹਲਕੇ ਨਿਹਾਲ ਸਿੰਘ ਵਾਲਾ ਦੇ MLA ਸਰਦਾਰ ਮਨਜੀਤ ਸਿੰਘ ਜੀ ਉਹ ਪਹੁੰਚੇ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਇਸ ਦੇ ਨਾਲ ਹੀ ਮੈਡਮ Charu Mita SDM Dharamkot, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ, ਜੀ ਆਇਆਂ ਨੂੰ ਆਖਿਆ ਜਾਂਦਾ। ਇਸ ਦੇ ਨਾਲ ਹੀ ADC madam Anita Darshi, ਜਿਨ੍ਹਾਂ ਦੇ ਸੰਸਥਾ ਨੂੰ ਬਹੁਤ ਹੀ ਸਹਿਯੋਗ ਆ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਸੋ ਉਹਨਾਂ ਦਾ ਵੀ ਸਵਾਮੀ ਜੀਆਂ ਵੱਲੋਂ, ਸਮੂਹ ਟਰਸਟ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ, ਜੀ ਆਇਆਂ ਨੂੰ ਆਖਿਆ ਜਾਂਦਾ।
ਔਰ ਅੱਜ ਸਾਡੇ ਦਰਮਿਆਨ ਫਿਲਮੀ ਅਦਾਕਾਰ ਹੋਬੀ ਧਾਲੀਵਾਲ ਜੀ, ਉਹ ਵੀ ਪਹੁੰਚੇ ਆ। ਬੱਚਿਆਂ ਨੂੰ ਬੜੀ ਉਤਸੁਕਤਾ ਨਾਲ ਉਹਨਾਂ ਦਾ ਇੰਤਜ਼ਾਰ ਸੀ, ਸੋ ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਆ ਤਾਂ ਕਿ ਜੋ ਇਹ ਸਮਾਗਮ ਹੋ ਰਿਹਾ, ਇੱਕ ਚੰਗਾ ਸੁਨੇਹਾ ਸਮਾਜ ਨੂੰ ਦਿੱਤਾ ਜਾ ਰਿਹਾ, ਇਹਦੇ ਵਿੱਚ ਵਡਮੁੱਲਾ ਯੋਗਦਾਨ ਪਾਇਆ ਜਾ ਸਕੇ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਆਖਦੇ ਹਾਂ। ਇਸ ਦੇ ਨਾਲ ਹੀ ਇਲਾਕੇ ਦੇ ਪੰਚ, ਸਰਪੰਚ, ਮੋਹਤਬਰ ਵਿਅਕਤੀ, ਨੈਸਲੇ ਤੋਂ ਪੂਰੀ ਟੀਮ ਪਹੁੰਚੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹਨਾਂ ਵੱਲੋਂ ਹਮੇਸ਼ਾ ਹੀ ਇਸ ਸੰਸਥਾ ਨੂੰ ਸਹਿਯੋਗ ਦਿੱਤਾ ਜਾਂਦਾ। ਬਿਰਧ ਆਸ਼ਰਮ ਚੱਲ ਰਿਹਾ ਜੋ ਇਸ ਸੰਸਥਾ ਵੱਲੋਂ, ਉਹਦੇ ਵਿੱਚ ਬਜ਼ੁਰਗਾਂ ਨੂੰ ਜੋ ਵੀ Lohri ਦੀਆਂ ਵਸਤੂਆਂ ਦੀ ਲੋੜ ਹੁੰਦੀ ਆ, ਉੱਥੇ ਇਸ ਟੀਮ ਵੱਲੋਂ ਸਹਿਯੋਗ ਦਿੱਤਾ ਜਾਂਦਾ। ਕਿਸ਼ਨਪੁਰੇ ਦੀ ਪੰਚਾਇਤ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਉਹਨਾਂ ਦਾ ਵੀ ਵਿਸ਼ੇਸ਼ ਯੋਗਦਾਨ ਹੈ ਇਸ ਸੰਸਥਾ ਦੇ ਵਿੱਚ। ਸੋ ਹੋਰ ਜਿੰਨੇ ਵੀ ਬਹੁਤਿਆਂ ਦੇ ਨਾਮ ਲੈਣ ਵੱਲੋਂ ਰਹਿ ਗਏ, ਸਾਰੀਆਂ ਸੰਗਤਾਂ ਦਾ ਕੱਲੇ ਕੱਲੇ ਦਾ ਤਹਿ ਦਿਲੋਂ ਧੰਨਵਾਦ, ਜੀ ਆਇਆਂ ਨੂੰ। ਸੋ ਹੁਣ ਇਸ ਦੇ ਨਾਲ ਹੀ ਜਿਹੜਾ ਅੱਜ ਦਾ ਵਿਸ਼ੇਸ਼ ਆਪਣਾ ਮਕਸਦ ਆ, ਉਹਦੇ ਲਈ ਬੱਚੀਆਂ ਆਈਆਂ ਵੀਆਂ। ਸੋ ਜਿੰਨੇ ਵੀ ਪਤਵੰਤੇ ਸੱਜਣ ਸਾਡੇ ਪਹੁੰਚੇ ਆ, ਸਾਰੀ ਟੀਮ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਭ ਤੋਂ ਪਹਿਲਾਂ ਬੱਚੀਆਂ ਨੂੰ ਗਿਫਟ ਦੇ ਕੇ ਉਹਨਾਂ ਦਾ ਸਨਮਾਨ ਕੀਤਾ ਜਾਵੇ, ਉਹਨਾਂ ਮਾਵਾਂ ਦਾ ਸਨਮਾਨ ਕੀਤਾ ਜਾਵੇ ਜਿਨ੍ਹਾਂ ਨੇ ਲੜਕੇ ਜਾਂ ਲੜਕੀ ਦੇ ਵਿੱਚ ਕੋਈ ਭੇਦਭਾਵ ਨਹੀਂ ਕੀਤਾ। ਸੋ ਉਹਨਾਂ ਸਾਰਿਆਂ ਮਾਪਿਆਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਵੇ ਔਰ ਉਹਨਾਂ ਬੱਚੀਆਂ ਦਾ ਜਿਹੜਾ ਜਨਮ ਦਿਨ ਆ ਉਹ ਮਨਾਇਆ ਜਾਵੇ। ਸੋ ਸਾਰੀ ਟੀਮ ਨੂੰ ਬੇਨਤੀ ਕਰਾਂਗੇ, ਸਵਾਮੀ ਜੀ ਨੂੰ ਬੇਨਤੀ ਕਰਾਂਗੇ ਕਿ ਪਲੀਜ਼ ਸਟੇਜ ਤੇ ਆ ਜਾਣ ਤਾਂ ਜੋ ਆਪਾਂ ਬੱਚੀਆਂ ਨੂੰ ਜਿਹੜਾ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕਰ ਸਕੀਏ। ਉਸ ਤੋਂ ਬਾਅਦ ਸਟੇਜ ਦੀ ਕਾਰਵਾਈ ਉਸੇ ਤਰ੍ਹਾਂ ਚੱਲਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ। ਸਟੇਜ ਤੇ ਆਣ ਕੇ ਆਪਣੇ ਕੀਮਤੀ ਵਿਚਾਰ ਆਪ ਸਭ ਸੰਗਤਾਂ ਦੇ ਨਾਲ ਸਾਂਝੇ ਕਰਨ। ਹੋਬੀ ਧਾਲੀਵਾਲ ਜੀ।
ਧੀਆਂ ਨੇ ਤਾਂ ਤੀਆਂ ਨੇ, ਤੀਆਂ ਨੇ ਤਾਂ ਖੁਸ਼ੀਆਂ ਨੇ, ਖੁਸ਼ੀਆਂ ਨੇ ਤਾਂ ਮੇਲੇ ਨੇ, ਮੇਲੇ ਨੇ ਤਾਂ ਰਿਸ਼ਤੇ ਹੈ, ਰਿਸ਼ਤੇ ਹੈ ਗ੍ਰਸਤੀ ਹੈ, ਗ੍ਰਸਤੀ ਹੈ ਔਲਾਦਾਂ ਨੇ, ਔਲਾਦਾਂ ਨੇ ਤਾਂ ਧੀਆਂ ਨੇ, ਧੀਆਂ ਨੇ ਤਾਂ ਤੀਆਂ ਨੇ। ਉਹ ਧੀਆਂ ਜਿਨ੍ਹਾਂ ਨੇ ਇਸ ਵਰੇ ਜਾਂ ਉਸ ਤੋਂ ਪਿਛਲੇ ਵਰੇ ਧੀਆਂ ਨੂੰ ਜਨਮ ਦਿੱਤਾ ਹੈ, ਉਹ ਜਗ ਜਨਨੀਆਂ ਦੇ ਮੈਂ ਪੈਰੀਂ ਹੱਥ ਲਾ ਕੇ ਉਹਨਾਂ ਨੂੰ ਇੱਜ਼ਤ ਦਿੰਦਾ, ਜਿਉਂਦੀਆਂ ਰਹੋ। ਤੇ ਜਿਹੜੀਆਂ ਧੀਆਂ ਇਸ ਸਾਲ ਜਾਂ ਪਿਛਲੇ ਵਰੇ ਇਸ ਦੁਨੀਆ ਤੇ ਜਿਨ੍ਹਾਂ ਦੇ ਪਹਿਲਾ ਸਾਹ ਲਿਆ, ਉਹਨਾਂ ਨੂੰ ਇਸਤਕਬਾਲ ਕਰਦਾ, ਜੀ ਆਇਆਂ ਆਖਦਾ।
ਸੰਤ ਬਾਬਾ ਜਮੀਤ ਸਿੰਘ ਜੀ ਦਾ ਤਪ ਸਥਾਨ ਤੇ ਉਸ ਸੰਪਰਦਾਇ ਨੂੰ ਅੱਗੇ ਤੋਰ ਰਹੇ ਸਵਾਮੀ ਜੁਗਰਾਜ ਸਿੰਘ ਜੀ, ਮੇਰਾ ਯਾਰ ਟਿੱਕਾ ਸਿੱਧੂ, ਬਾਈ ਜਗਮੀਤ ਸਿੰਘ ਹੋਰੀ, ਕੋਟੀ ਸੇਖਾਂ ਤੋਂ ਪ੍ਰਧਾਨ ਸਾਹਿਬ, ਮੇਰੇ ਦਿਲ ਦੇ ਬਹੁਤ ਕਰੀਬ, ਬਹੁਤ ਅਜੀਜ਼ ਸਾਡੀ ਸਮਰੱਥ ਕੌਰ ਲੁਧਿਆਣੇ ਤੋਂ, ਤੇ ਤੁਸੀਂ ਜਿੰਨੇ ਵੀ ਲੋਕ ਆਏ ਹੋ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ। ਵੱਡਾ ਉਪਰਾਲਾ ਹੈ ਧੀਆਂ ਦੀ Lohri ਦਾ, ਚੰਗਾ ਲੱਗਿਆ। ਬਾਬਾ ਜੀ ਮੈਨੂੰ ਤਾਂ ਸੱਦ ਹੀ ਲਿਆ ਕਰੋ, ਜਿਉਂ ਜੰਮਿਆ ਮੈਂ ਆਪਦੇ ਆਪ ਨੂੰ ਵੱਡਾ ਹੁੰਦਾ ਹੀ ਦੇਖਿਆ, ਤੇ ਅੱਜ ਭੂਰੋ ਆ ਕੇ ਮੈਨੂੰ ਕਹਿ ਕੇ ਗਈ ਆ, ਕਹਿੰਦੀ ਬਾਈ ਫੋਟੋ ਖਿਚਾ ਲੇਗਾ। ਮੈਂ ਕਿਹਾ ਤੂੰ ਮਰ ਜਾਏ ਰਕਾਨੇ, ਕਿੰਨੀ ਉਮਰ ਹੈ? ਕਹਿੰਦੀ ਉਹ ਜਦ ਸ਼ੀਸ਼ਾ ਦਿਸਦਾ ਇੱਥੇ ਫਿਰਦੀ ਹੈ ਕਿੱਥੇ, ਭਰੂ ਭਰੂ ਕਹਿੰਦੀ ਭਰੂ, ਜਦ ਐਨਕਾਂ ਲਾ ਲੈਂਦੀ ਹੈ ਜਦ ਸ਼ੀਸ਼ਾ ਦਿਸਦਾ। ਆ ਕੈਮਰਾ ਪਾਸੇ ਹੁੰਦਾ ਨਾਲ ਦੀ ਨਾਲ, ਹਾਂ ਉਹ ਫਿਰਦੀ ਆ, ਆ ਗਈ, ਉਹ ਵੈਲ ਡਨ। ਲੈ ਜੇ ਇਹ ਫਿਰ ਮੈਨੂੰ ਬਾਈ ਕਹਿੰਦੀ ਆ, ਫਿਰ ਇਹਦਾ ਮਤਲਬ ਤਾਂ ਮੈਂ ਹਜੇ ਗੱਭਰੂ ਹੀ ਆ। ਜਿਉਂਦੀ ਰਹਿ। ਬਹੁਤ ਸਾਰਾ ਪਿਆਰ ਤੁਹਾਨੂੰ, ਸਤਿਕਾਰ। ਜਿਹੜੀਆਂ ਧੀਆਂ ਇਸ ਜਹਾਨ 'ਚ ਹਨ ਉਹ ਜੱਗ ਜਨਨੀਆਂ ਨੇ। ਮੈਂ ਤਾਂ ਹਰ ਧੀ ਨੂੰ ਕਹੂੰਗਾ ਕਿ ਦੋ ਧੀਆਂ ਨੂੰ ਜਨਮ ਦਿਓ, ਕਿਉਂਕਿ ਜੇ ਤੁਸੀਂ ਇੱਕ ਇੱਕ ਧੀ ਨੂੰ ਜਨਮ ਦਿੰਦੀਆਂ ਰਹੀਆਂ ਤਾਂ ਕਈ ਰਿਸ਼ਤੇ ਖਤਮ ਹੋ ਜਾਣਗੇ, ਕਈ ਰਿਸ਼ਤੇ, ਮਾਂ ਵਰਗੀ ਰਿਸ਼ਤਾ ਖਤਮ ਹੋ ਜਾਣਾ, ਕਿਉਂਕਿ ਮਾਂ ਸੀ। ਪੰਜਾਬੀ ਦੇ ਬਹੁਤ ਖੂਬਸੂਰਤ ਲਫ਼ਜ਼ ਨੇ। ਸਾਰੀ ਦੁਨੀਆ ਦੇ ਵਿੱਚ ਕੁੜੀ ਨੂੰ ਪੁੱਛਿਆ ਜਾਂਦਾ, ਆਪਕੇ ਮਾਇਕੇ ਕਹਾਂ, ਤੁਹਾਡਾ ਪੁਰਾਣਾ ਪਿੰਡ ਕਿੱਥੇ? ਪੰਜਾਬੀ ਜ਼ੁਬਾਨ ਦੇ ਵਿੱਚ ਪੁੱਛਿਆ ਜਾਂਦਾ, ਕੁੜੀਏ ਤੇਰੇ ਪਿਓ ਕੇ ਕਿੱਥੇ ਨੇ? ਉਹ ਪੇਕੇ ਲਫ਼ਜ਼ ਨਹੀਂਗਾ, ਉਹ ਪਿਓ ਕੇ ਲਫ਼ਜ਼ ਹੈ, ਤੇਰੇ ਪਿਓ ਕੇ ਕਿੱਥੇ? ਉਹ ਫਿਰ ਚਲਦੀ ਪਰੰਪਰਾ ਦੇ ਵਿੱਚ ਪਿਓ ਕੇ ਚੋਂ ਊੜਾ ਉੱਡ ਗਿਆ, ਪੇਕੇ ਹੀ ਹੋ ਗਿਆ, ਪਰ ਅਸਲੀ ਲਫ਼ਜ਼ ਪਿਓ ਕੇ ਹੈ। ਮੈਨੂੰ ਪੰਜਾਬੀਅਤ ਤੇ ਬਹੁਤ ਮਾਣ, ਮੈਂ ਪੰਜਾਬੀ ਹਾਂ, 100 ਜਨਮ ਲੈਣ ਨੂੰ ਤਿਆਰ ਹਾਂ, ਪਰ ਹਰ ਵਾਰ ਪੰਜਾਬੀ ਹੋਵਾਂ, ਉਸੇ ਮਾਂ ਦੀ ਕੁੱਖੋਂ ਜਨਮ ਲਵਾਂ ਜਿਹੜੀ ਨੇ ਮੈਨੂੰ ਜੰਮਿਆ ਸੀ। ਤੁਹਾਨੂੰ ਬਹੁਤ ਸਾਰਾ ਸਤਿਕਾਰ ਧੀ ਹੋਣ ਤੇ, ਚਾਹੇ ਮੇਰੇ ਤੋਂ ਵੀ ਵੱਡੀਆਂ ਨੇ ਕਈ ਇੱਥੇ, ਧੀ ਹੋਣ ਤੇ ਹਮੇਸ਼ਾ ਹੀ ਮਾਣ ਕਰਿਓ, ਹਮੇਸ਼ਾ ਮਾਣ ਕਰਿਓ। ਮੈਂ ਜਦੋਂ ਕਾਲਜ ਦੇ ਵਿੱਚ ਸੀ, ਮੈਂ ਯੂਨੀਵਰਸਿਟੀ ਰਿਪਰੈਜ਼ੈਂਟ ਇੰਡੀਆ ਕੀਤਾ, ਮੈਂ ਕਈ ਸਾਲ ਭੰਗੜਾ ਪਾਇਆ। ਜਦੋਂ ਵੀ ਯੂਥ ਫੈਸਟੀਵਲ ਹੁੰਦਾ ਸੀ ਤਾਂ ਇੱਕ ਕੁੜੀਆਂ ਦੀਆਂ ਕਿਲਕਿਆਰੀਆਂ, ਗਿੱਧੇ ਵਾਲੀਆਂ ਕਿਲਕਿਆਰੀਆਂ ਮੈਨੂੰ ਬਹੁਤ ਚੰਗੀਆਂ ਲੱਗਦੀਆਂ ਸੀ। ਉਹਨਾਂ ਦਾ ਹਾਸਾ ਹੋਰ ਤਰ੍ਹਾਂ ਦਾ ਹੁੰਦਾ ਜਦੋਂ ਇਕੱਠੀਆਂ ਹੋਈਆਂ ਹੁੰਦੀਆਂ ਨੇ ਤਰਿੰਜਣਾਂ 'ਚ। ਮੈਂ ਉਹ ਦਰੀਆਂ ਬੁਣਦੀਆਂ ਵੀ ਦੇਖੀਆਂ ਨੇ, ਮੈਂ ਬਾਗ ਕੱਢਦੀਆਂ ਵੀ ਦੇਖੀਆਂ ਨੇ। ਉਹਨਾਂ ਦੇ ਹਾਸੇ ਹੋਰ ਹੁੰਦੇ ਜਦੋਂ ਕੱਲੀਆਂ ਕੁੜੀਆਂ ਹੁੰਦੀਆਂ। ਅਜੀਬ ਸੀ ਉਹ। ਉਹ ਮੇਰੇ ਲਈ ਇੱਕ ਬੁਝਾਰਤ ਸੀ। ਸੱਚ ਜਾਣਿਓ, ਮੈਨੂੰ ਉਸ ਦਿਨ ਪਤਾ ਲੱਗਿਆ, ਇੱਕ ਦਿਨ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਇੰਟਰਜ਼ੋਨਲ ਯੂਥ ਫੈਸਟੀਵਲ ਤੇ ਗਿਆ ਸੀ ਐਸ ਗੈਸਟ ਆਫ ਆਨਰ, ਕੁਝ ਸਾਲ ਹੋਏ। ਉਸ ਦਿਨ ਮੈਨੂੰ ਉਹਨਾਂ ਕਿਲਕਿਆਰੀਆਂ ਦਾ ਸਮਝ ਆਇਆ, ਕਿਉਂਕਿ ਉੱਥੇ ਗਿੱਧਾ ਪਾਉਣ ਵਾਲਿਆਂ 'ਚ ਮੇਰੀ ਵੀ ਜਵਾਨ ਧੀ ਸੀ। ਉਹ ਕਿਲਕਿਆਰੀਆਂ ਮੈਨੂੰ ਤਾਂ ਚੰਗੀਆਂ ਲੱਗਦੀਆਂ ਸੀ, ਉਹ ਉਦੋਂ ਤੋਂ ਸ਼ਾਇਦ ਚੰਗੀਆਂ ਲੱਗਣ ਲੱਗੀਆਂ ਜਿਸ ਦਿਨ ਮੇਰੇ ਘਰੇ ਧੀ ਜੰਮੀ ਸੀ। ਤੇ ਸਮਝ ਉਹ ਕਿਲਕਿਆਰੀਆਂ ਦੀ ਉਸ ਦਿਨ ਆਈ ਜਿਸ ਦਿਨ ਮੇਰੀ ਧੀ ਪੰਜਾਬੀ ਯੂਨੀਵਰਸਿਟੀ 'ਚ ਗਿੱਧਾ ਪਾਉਂਦੀ ਸੀ। ਜਿਉਂਦੀਆਂ ਰਹੋ, ਜੁਗ ਜੁਗ ਜੀਓ, ਜਵਾਨੀਆਂ ਮਾਣੋ, ਖੂਬ ਹੱਸ ਕੇ ਜੀਓ। ਜਿਹੜਾ ਅੱਜ ਦਾ ਸੂਰਜ ਚੜ੍ਹਿਆ ਸੀ, ਉਹਦੀ ਪਹਿਲੀ ਕਿਰਨ ਖਤਮ ਹੋ ਗਈ ਹੈ, ਦੁਬਾਰਾ ਜ਼ਿੰਦਗੀ 'ਚ ਕਦੇ ਨਹੀਂ ਆਉਣੀ। ਜਿਹੜੀ ਹੁਣ ਆਪਾਂ ਗੱਲ ਕਰ ਰਹੇ ਹਾਂ, ਹੁਣ ਕਿਰਨ ਦਾ ਆਨੰਦ ਮਾਣ ਰਹੇ ਹਾਂ, ਇਹ ਦੁਨੀਆ 'ਚ ਜ਼ਿੰਦਗੀ 'ਚ ਕਦੇ ਵਾਪਸ ਨਹੀਂ ਆਉਣੀ, ਰਹਿੰਦੀ ਦੁਨੀਆ ਤੱਕ ਵਾਪਸ ਨਹੀਂ ਆਉਣੀ। ਨਾ ਅੱਜ ਦੀ ਤਰੀਕ, ਨਾ ਅੱਜ ਦਾ ਪਲ, ਨਾ ਅੱਜ ਦਾ ਸਮਾਂ, ਨਾ ਅੱਜ ਦਾ ਬੇੜੀ ਦਾ ਪੂਰ, ਨਾ ਤਰਿੰਜਣਾਂ ਦੀਆਂ ਕੁੜੀਆਂ ਕਦੇ ਨਹੀਂ ਇਕੱਠੀਆਂ ਹੋਣਗੀਆਂ। ਉਹ ਨਹੀਂ ਹੋਣੀ। ਅਗਲੀ ਵਾਰੀ ਫੇਰ ਮੇਲੇ ਲੱਗਣਗੇ, ਮੇਲੇ ਸਦਾ ਲੱਗਦੇ ਰਹਿਣ, ਸਦੀਵੀ ਹੋਣ ਇਹ ਮੇਲੇ, ਪਰ ਉਹਨਾਂ ਚੋਂ ਕਈ ਸ਼ਖਸੀਅਤ ਅਗਲੇ ਸਾਲ, ਕੁਛ ਅਗਲੇ ਸਾਲ, ਕੁਛ ਅਗਲੇ ਸਾਲ ਨਹੀਂ ਹੋਣਗੇ, ਨਵੇਂ ਹੋਣਗੇ। ਸੋ ਦੁਨੀਆ ਦਾ ਸਾਈਕਲ ਹੈ, ਉਸ ਸਾਈਕਲ ਤੇ ਮਾਣ ਰੱਖਿਓ, ਹਰ ਉਮਰ ਦਾ ਨਜ਼ਾਰਾ ਲਓ, ਪਰ ਹਾੜਾ ਧੀਆਂ ਨੂੰ ਸੱਜਾ। ਜਿਉਂਦੇ ਰਹੋ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ Lohri ਦਾ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ, ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦੀ ਹਾਂ। ਜਿਸ ਤਰ੍ਹਾਂ MLA ਸਾਹਿਬ ਨੇ ਕਿਹਾ, ਮੈਡਮ Charu Mita ਨੇ ਕਿਹਾ ਕਿ ਆਪਾਂ ਨੂੰ ਲੜਕੀਆਂ ਨੂੰ ਜੇ ਅੱਗੇ ਵਧਾਉਣਾ ਹੈ ਤੇ ਉਹਨਾਂ ਦਾ ਪੜ੍ਹਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਸੀਂ ਇਹ ਸਮਾਗਮ ਵੀ ਸਕੂਲ 'ਚ ਰੱਖਿਆ ਗਿਆ ਹੈ, ਟੀਚਰਸ ਵੀ ਸਾਡੇ ਕੋਲ ਬੈਠੇ ਹੈ, ਜਿਹੜੀਆਂ ਕਿ ਜ਼ਿਆਦਾ ਲੇਡੀਜ਼ ਹੀ ਹੁੰਦੀਆਂ ਹਨ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ, ਟੀਚਰਸ ਦੇ ਮਾਧਿਅਮ ਤੋਂ ਪੇਰੈਂਟਸ ਨੂੰ ਵੀ ਅਪੀਲ ਕਰਦੀ ਹਾਂ ਕਿ ਆਪਣੀ ਬੇਟੀਆਂ ਨੂੰ ਪੜ੍ਹਾਓ, ਉਹਨਾਂ ਨੂੰ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਕਰੋ, ਪੈਰਾਂ ਤੇ ਖੜਾ ਕਰੋ। ਔਰ ਲੜਕੀਆਂ ਜਿਹੜੀਆਂ ਇੱਥੇ ਬੈਠੀਆਂ ਹੈ, ਉਹਨਾਂ ਨੂੰ ਵੀ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਿੱਖਿਆ ਜ਼ਰੂਰ ਲਓ, ਕਿਉਂਕਿ ਸਾਡੇ ਕੋਲ, ਲੜਕੀਆਂ ਕੋਲ ਸਿਰਫ ਸਿੱਖਿਆ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਸਾਨੂੰ ਪ੍ਰੋਸਪੈਰਿਟੀ ਵਿੱਚ ਇੱਕ ਸਾਡੇ ਵਾਸਤੇ ਇੱਕ ਗਹਿਣਾ ਹੈ, ਔਰ ਜੇ ਸਾਨੂੰ ਲੋੜ ਪੈਂਦੀ ਹੈ ਤੇ ਇੱਕ ਐਸੈਟ, ਇੱਕ ਪੂੰਜੀ ਦੀ ਤਰ੍ਹਾਂ ਸਾਡੇ ਵਾਸਤੇ ਇਹ ਕੰਮ ਕਰਦਾ ਹੈ। ਇਸ ਕਰਕੇ ਸਿੱਖਿਆ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਂ ਇਸ ਤਿਉਹਾਰ ਤੇ ਸਾਰਿਆਂ ਨੂੰ ਫੇਰ ਮੁਬਾਰਕਬਾਦ ਦਿੰਦੀ ਹਾਂ। Thank you.
ਸੰਤ ਬਾਬਾ ਮਹਿੰਦਰ ਸਿੰਘ ਭਗਤ ਜੀ ਮਹਾਰਾਜ, ਉਹਨਾਂ ਦੀ ਕਿਰਪਾ ਸਦਕਾ, ਉਹਨਾਂ ਦੇ ਅਸ਼ੀਰਵਾਦ ਸਦਕਾ ਸੰਤ ਬਾਬਾ ਜਮੀਤ ਸਿੰਘ ਚੈਰੀਟੇਬਲ ਟਰੱਸਟ ਵੱਲੋਂ ਜੋ ਅਨੇਕਾਂ ਸਮਾਜ ਦੇ ਵਿੱਚ ਕਾਰਜ ਕੀਤੇ ਜਾ ਰਹੇ ਨੇ, ਇੱਕ ਮਹਾਨ ਉਪਰਾਲਾ ਹਰ ਸਾਲ ਜੋ ਕੀਤਾ ਜਾਂਦਾ ਹੈ, ਇਸ ਸਮਾਜ ਦੇ ਵਿੱਚ ਧੀਆਂ ਦੇ ਮਾਣ ਸਨਮਾਨ ਨੂੰ ਉੱਚਾ ਚੁੱਕਣ ਦੇ ਲਈ, ਜੋ ਦੱਬੇ ਕੁਚਲੇ ਲੋਕ ਹੈ ਉਹਨਾਂ ਨੂੰ ਮਾਣ ਸਨਮਾਨ ਦਿਵਾਉਣ ਦੇ ਲਈ ਧੀਆਂ ਦੀ Lohri ਦਾ ਇਹ ਸਮਾਗਮ ਹਰ ਸਾਲ ਸੰਤ ਬਾਬਾ ਜਮੀਤ ਸਿੰਘ ਮਹਾਰਾਜ ਜੀਆਂ ਦੇ ਪਾਵਨ ਸਥਾਨ ਤੇ ਮਨਾਇਆ ਜਾਂਦਾ ਹੈ। ਅੱਜ ਬੜੀ ਖੁਸ਼ੀ ਹੋਈ ਮਨ ਨੂੰ, ਬਹੁਤ ਧੂਮ-ਧਾਮ ਦੇ ਨਾਲ ਇਹ ਸਮਾਗਮ ਨੇਪਰੇ ਚੜ੍ਹਿਆ। ਬੇਅੰਤ ਸੰਗਤਾਂ, ਲੀਡਰ ਸਾਹਿਬਾਨ, ਅਫਸਰ ਸਾਹਿਬਾਨ ਔਰ ਮਹਾਨ ਹਸਤੀਆਂ ਇਸ ਦੇ ਵਿੱਚ ਸ਼ਾਮਲ ਹੋ ਕੇ ਧੀਆਂ ਦੀ Lohri ਨੂੰ ਚਾਰ ਚੰਨ ਲਾਏ, ਉਸ ਸਮਾਗਮ ਨੂੰ ਸਫਲ ਬਣਾਇਆ। ਕਿਉਂਕਿ ਸਾਡਾ ਜਿਹੜਾ ਉਦੇਸ਼ ਹੈ ਮਾਨਵਤਾ ਦੇ ਭਲੇ ਲਈ ਉਪਰਾਲੇ ਕਰਨੇ, ਚਾਹੇ ਉਹ ਕਿਤੇ ਲੰਗਰ ਲਾਉਣੇ ਹੋਣ, ਚਾਹੇ ਉਹ ਅਵਾਰਾ ਗਊਆਂ ਦੀ ਸਾਂਭ ਸੰਭਾਲ ਹੋਵੇ। ਇੱਥੇ ਨਹੀਂ, ਪੂਰੇ ਭਾਰਤ ਦੇ ਵਿੱਚ ਸੰਤ ਬਾਬਾ ਜਮੀਤ ਸਿੰਘ ਚੈਰੀਟੇਬਲ ਟਰੱਸਟ ਵੱਲੋਂ ਮਹਾਨ ਉਪਰਾਲੇ ਕੀਤੇ ਜਾਂਦੇ ਨੇ ਔਰ ਕਰ ਰਹੇ ਨੇ। ਬਿਰਧ ਆਸ਼ਰਮ, ਬਜ਼ੁਰਗਾਂ ਦੀ ਸੇਵਾ ਔਰ ਸਮਾਜ ਦੇ ਵਿੱਚ ਹੋਰ ਜੋ ਲੋੜੀਂਦੀਆਂ ਸੇਵਾਵਾਂ ਜਿੱਥੇ ਜਿੱਥੇ ਲੋੜ ਪੈਂਦੀ ਹੈ ਉੱਥੇ ਆਪਣੀ ਇਹ ਸੰਸਥਾ ਪਹੁੰਚਦੀ ਹੈ। ਅਸੀਂ ਅੱਜ ਉਹਨਾਂ ਬੱਚਿਆਂ ਨੂੰ ਵਧਾਈ ਦਿੰਦੇ ਹਾਂ ਜਿਨ੍ਹਾਂ ਦੀ Lohri ਮਨਾਈ ਗਈ। 51 ਧੀਆਂ ਦੀ Lohri ਸੰਤ ਬਾਬਾ ਜਮੀਤ ਸਿੰਘ ਮਹਾਰਾਜ ਜੀ ਦੀ ਕਿਰਪਾ ਸਦਕਾ ਅੱਜ ਆਪਾਂ ਇਸ ਸਥਾਨ ਤੇ ਮਨਾਈ ਹੈ। ਅੱਗੇ ਤੋਂ ਇਸ ਸਮਾਗਮ ਨੂੰ ਹੋਰ ਵੀ ਵਧੀਆ ਤਰੀਕੇ ਨਾਲ ਮਨਾਉਣ ਦਾ ਯਤਨ ਕਰਾਂਗੇ। ਸੋ ਗੁਰਸੰਗਤ ਦਾ ਵਿਸ਼ੇਸ਼ ਸਹਿਯੋਗ ਚਾਹੀਦਾ, ਤੁਸੀਂ ਸਹਿਯੋਗ ਦਿਆ ਕਰੋ ਤਾਂ ਜੋ ਆਪਾਂ ਇਹਨਾਂ ਕਾਰਜਾਂ ਨੂੰ ਹੋਰ ਵੀ ਬਿਹਤਰ ਤਰੀਕੇ ਦੇ ਨਾਲ ਮਨਾ ਸਕੀਏ ਔਰ ਇਸ ਸਮਾਜ ਦੇ ਵਿੱਚ ਵਧੀਆ ਕਾਰਜ ਕਰ ਸਕੀਏ। ਸੋ ਸਾਡਾ ਸਾਰਿਆਂ ਨੂੰ ਕਰੋੜਾਂ ਵਾਰ ਧੰਨਵਾਦ ਹੈ, ਸਾਰਿਆਂ ਨੂੰ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੰਤ ਬਾਬਾ ਜਮੀਤ ਸਿੰਘ ਜੀ ਚੈਰੀਟੇਬਲ ਟਰੱਸਟ ਲੋਪੋ ਵੱਲੋਂ ਸੱਚਖੰਡ ਵਾਸੀ ਧੰਨ ਧੰਨ ਸਵਾਮੀ ਜਮੀਤ ਸਿੰਘ ਜੀ ਮਹਾਰਾਜ ਔਰ ਸੱਚਖੰਡ ਵਾਸੀ ਧੰਨ ਧੰਨ ਸਵਾਮੀ ਮਹਿੰਦਰ ਸਿੰਘ ਭਗਤ ਜੀ ਮਹਾਰਾਜ ਜੀਆਂ ਦੇ ਅਸ਼ੀਰਵਾਦ ਸਦਕਾ ਸਵਾਮੀ ਜਗਰਾਜ ਸਿੰਘ ਜੀ ਲੰਗਰਾਂ ਵਾਲਿਆਂ ਦੀ ਰਹਿਨੁਮਾਈ ਹੇਠ ਬਹੁਤ ਸਾਰੀਆਂ ਸਮਾਜ ਸੇਵੀ ਕਾਰਜ ਕੀਤੇ ਜਾਂਦੇ ਆ, ਜਿਵੇਂ ਕਿ ਗਊਸ਼ਾਲਾ ਚਲਾਉਣੀਆਂ, ਬਿਰਧ ਆਸ਼ਰਮ ਚਲਾਉਣਾ, ਅਨਾਥ ਆਸ਼ਰਮ ਚਲਾਉਣਾ, ਸਕੂਲ, ਕਾਲਜ, ਲੰਗਰ ਸੇਵਾਵਾਂ ਚਲਾਉਣੀਆਂ। ਇਹਨਾਂ ਸਾਰੀਆਂ ਸੇਵਾਵਾਂ ਦੇ ਵਿੱਚੋਂ ਇੱਕ ਸੇਵਾ ਲੜਕੀਆਂ ਦੇ ਜਨਮ ਦਰ ਨੂੰ ਉਤਸ਼ਾਹਿਤ ਕਰਨ ਲਈ, ਸਮਾਜ ਨੂੰ ਇੱਕ ਮੈਸੇਜ ਦੇਣ ਲਈ ਨਵ ਜੰਮੀਆਂ ਬੱਚਿਆਂ ਦੀ Lohri ਮਨਾਉਣਾ ਵੀ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਟਰੱਸਟ ਵੱਲੋਂ ਸੰਤ ਬਾਬਾ ਜਮੀਤ ਸਿੰਘ ਜੀ ਸੀਨੀਅਰ ਸੈਕੰਡਰੀ ਸਕੂਲ ਲੋਪੋ ਦੇ ਗਰਾਊਂਡ ਵਿੱਚ ਨਵ ਜੰਮੀਆਂ ਲੜਕੀਆਂ ਦੀ Lohri ਮਨਾਈ ਗਈ, ਜਿਸ ਵਿੱਚ ਬਹੁਤ ਵੱਡੀ ਪੱਧਰ ਤੇ ਸੰਗਤਾਂ ਪਹੁੰਚੀਆਂ। 51 ਲੜਕੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ, ਉਹਨਾਂ ਮਾਵਾਂ ਨੂੰ ਸਨਮਾਨਿਤ ਕੀਤਾ ਗਿਆ ਔਰ ਅੱਜ ਦੇ ਇਸ ਸਮਾਗਮ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਵੱਡੀ ਪੱਧਰ ਤੇ ਪਹੁੰਚੇ, ਧਾਰਮਿਕ ਸ਼ਖਸੀਅਤਾਂ ਵੀ ਪਹੁੰਚੀਆਂ, ਰਾਜਨੀਤਿਕ ਲੋਕ ਵੀ ਬਹੁਤ ਸਾਰੇ ਪਹੁੰਚੇ। ਸੋ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਔਰ ਅੱਗੇ ਤੋਂ ਟਰੱਸਟ ਵੱਲੋਂ ਇਸ ਸਮਾਗਮ ਨੂੰ ਹੋਰ ਵੀ ਵੱਡੀ ਪੱਧਰ ਤੇ ਕੀਤਾ ਜਾਵੇਗਾ। ਅੱਜ ਦਾ ਸੰਗਤਾਂ ਦਾ ਜੋ ਉਤਸ਼ਾਹ, ਉਸ ਨੂੰ ਦੇਖ ਕੇ ਇਹ ਫੈਸਲਾ ਕੀਤਾ ਗਿਆ ਕਿ ਅੱਗੇ ਤੋਂ ਇਸ ਸਮਾਗਮ ਨੂੰ ਹੋਰ ਵੀ ਵੱਡੀ ਪੱਧਰ ਤੇ ਕੀਤਾ ਜਾਵੇ, ਤਾਂ ਜੋ ਸਮਾਜ ਨੂੰ ਇੱਕ ਚੰਗਾ ਸੁਨੇਹਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪੰਜਾਬੀ ਮੇਰੀ ਸ਼ਾਨ ਪੰਜਾਬੀ, ਜਨਮ ਲਿਆ ਮੈਂ ਵਿੱਚ ਪੰਜਾਬੀ, ਇਹਨੂੰ ਬੋਲਦਿਆਂ
ਦੁੱਧ ਦਹੀਂ ਸੀਰਾ ਸੋਨੇ ਦੀ ਮਟਕੀ ਵੇ, ਮੈਂ ਵੇਚਾਂ ਦੁੱਧ ਦਹੀਂ ਖੜੀ ਵਾਜਾਂ ਮਾਰਾਂ ਵੇ, ਭੁੱਲ ਗਇਓ ਮਿਰਜ਼ਾ ਗਲੀ ਖਾਣੀ।